ਹੈਂ ਕਾਕਾ, ਅਸੀਂ ਇੰਨੀ ਮਿਹਨਤ ਲਾ ਕੇ ਬੀਜੀ ਹੋਆ, ਤੁਸੀਂ ਖਾਣ ਆ ਜਾਂਦੇ ਆ, ਕੀ ਗੱਲ? ਓ ਹਾਂਜੀ ਵੇ ਮਿੱਤਰੋ, welcome back to our YouTube channel ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਸਾਰੇ ਵਧੀਆ ਠੀਕ ਠਾਕ ਆ। ਤੇ ਗੱਲਬਾਤ ਇਦਾਂ ਮਿੱਤਰੋ ਕਿ ਆਪਾਂ ਪਹਿਲਾਂ ਥੋੜਾ ਜਿਹਾ ਪ੍ਰੋਗਰਾਮ ਇਦਾਂ ਸੀ, ਆਪਾਂ ਗਏ ਸੀ ਸਿਮਰਨ ਕੇ ਹਵੇਲੀ, ਉਹਦੇ ਨਾ ਟਰੈਕਟਰਾਂ ਦੇ ਖੋਲਣੇ ਸੀ ਸਿਸਟਮ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ, ਆਹ ਵੀਡੀਓ ਦੇਖੋ ਤਾਂ ਫਿਰ ਕਰਦੇ ਆ ਗੱਲਬਾਤ। ਉਹ ਕਹਿੰਦੇ ਮੇਰੇ ਵੀਡੀਓ ਦੇਖੋ ਸਟੱਪਣੀਆਂ, ਇਹ ਸਟੱਪਣੀਆਂ ਅਸੀਂ ਬਣਾਈਆਂ ਆਲੂਆਂ ਲਈ। ਤੇ ਟਰਾਲਾ ਬੈਂਸ ਐਗਰੀ ਫਾਰਮ। ਕਹਿੰਦੇ ਕੌਣ ਆ ਗਿਆ? ਉਹ ਕਹਿੰਦੇ ਕੌਣ ਆ ਗਿਆ? ਸਿੰਮਾ ਭਾ ਆ ਗਿਆ।
ਪਸ਼ੂ ਚੋਣ।
ਸਿੰਮਾ ਭਾ ਬਹੁਤ ਮਿਹਨਤੀ ਆ ਮੁੰਡਾ, ਪਤਾ ਲੱਗਦਾ ਬਾਲਟੀਆਂ ਚੱਕੀਆਂ ਦਾ ਵੀ ਸਿੰਮਾ ਭਾ ਪਸ਼ੂ ਚੋਣ ਆਇਆ ਨਾ, ਬਹੁਤ ਮਿਹਨਤ ਕਰਦਾ ਯਾਰ।
ਆਪੇ ਵਾ ਤੇਰੇ ਵਾਲੇ ਹਾਲ ਹੀ ਆ ਸਾਡੇ ਵੀ।
ਹੈਂ, ਇੱਦਾਂ ਮਿਹਨਤ ਕਰਦਾ।
ਪਸ਼ੂ ਚੋਣੇ ਹੀ ਪੈਂਦੇ ਆ।
ਇਹ ਵੀ ਚੋਣੇ ਪੈਣੇ ਸਿੰਮੇ ਭਾ। ਉਹ ਵੀ ਦੇਖਦੇ ਆ, ਕਹਿੰਦੇ ਆ ਗਿਆ ਸਰਦਾਰ, ਸਰਦਾਰ ਆ ਗਿਆ ਸਰਦਾਰ। ਆ ਛੜੂ
तुला हुआ है वो राजे वो डाला है मक्की के साथ ही।
ਮੱਕੀ ਦਾ ਰੰਗ ਬਹੁਤ ਸੋਹਣਾ ਹੈ। ਹੁਣ ਪਤਾ ਨਹੀਂ ਯਾਰ ਕੀ ਰੇਟ ਹੋਊਗਾ ਮੱਕੀ ਦਾ।
ਰੰਗ ਏਦਾਂ ਏਦਾਂ ਰੰਗ ਲੱਗਦਾ, ਉੱਦਾਂ ਰੰਗ ਕੁਝ ਵੀ ਨਹੀਂ ਲੱਗਦਾ ਜੀ ਛੱਲੀਆਂ ਤੇ।
ਛੱਲੀਆਂ ਤੇ ਨਹੀਂ ਲੱਗਦਾ, ਜਦੋਂ ਨਿਕਲਣੀਆਂ ਨਾ ਫੇਰ ਪਤਾ ਲੱਗਣਾ।
ਹਾਂ, ਦਾਣੇ ਤੇ ਰੰਗ ਪਤਾ ਲੱਗਦਾ, ਉੱਤੋਂ ਦਾਣਾ ਚਿੱਟਾ ਜਿਹਾ।
ਛੱਲੀ ਨਾਲੋਂ ਜਦੋਂ ਲੈਂਦਾ ਨਾ ਦਾਣਾ ਫੇਰ ਹੀ ਪਤਾ ਲੱਗਦਾ। ਉਹ ਉੱਥੇ ਜਿੱਦਾਂ ਛੱਲੀਆਂ ਪਈਆਂ ਤੇ ਤਾਂ ਇਦਾਂ ਲੱਗਦਾ ਜਿੱਦਾਂ ਰੰਗ ਹੀ ਉੜ ਗਿਆ ਹੁੰਦਾ ਦਾਣਿਆਂ ਦਾ।
वो वीडियो बनाए पा दे,
ਉਹ ਪੀਲਾ ਪੀਲਾ।
ਹੈ
ਆ ਮੋਦੀ ਵਾਸਤੇ,
जाओ की वीडियो बना के पा दे,
ਕਿੱਦਾਂ?
ਮੋਦੀ ਦੀ ਫੋਟੋ ਵਾਸਤੇ।
पा दे वीडियो बना के।
ਤੇਰੀ ਬਣਾ ਲਈ ਆ ਮੈਂ।
मेरी बना दे, ये ठीक है। मुंह तो नहीं दिख रहा है मेरा?
ਨਾ, ਮੂੰਹ ਨਹੀਂ ਦੀਦਾ, ਮੂੰਹ ਦਿਖਾਉਣਾ ਹੀ ਨਹੀਂ। ਉਹ ਲਾ ਲੈਣਾ ਉਹ ਜਿਹੜਾ ਲਾਉਂਦੇ ਹੁੰਦੇ ਓਏ।
मुंह नहीं दिख, नहीं मुंह दिखेगा तो खुद तो फोन तो बुरा काम
ਮੂੰਹ ਦਾ ਦਿਖਾ ਲਾ ਫੇਰ ਹੀ ਬੰਦਾ ਸਾਡਾ viral ਹੋਈ।
ਉਹ ਲੋਕੀ ਕਹਿੰਦੇ ਨੇ ਮੂੰਹ ਦਿਖਾਉਣਾ, ਤੂੰ ਕਹਿੰਦਾ ਮੂੰਹ ਨਹੀਂ ਦਿਖਾਉਣਾ। ਅਨਵਰ ਇਹ ਗੱਲ ਜੀ ਨਹੀਂ ਬਣੀ ਕੋਈ।
नहीं नहीं नहीं, मैं ਥੱਲੇ को है ना मुंह मेरा,
ਹੈਂ ਤਾਂ ਕੀ ਆ,
ਆਪਣੇ ਪਾਪੇ ਮਾੜਾ ਬੋਲ।
ਲੋਕੀ ਪਤਾ ਮੁੜ ਕੇ ਕਿੰਨਾ ਕਹਿੰਦੇ ਆ ਵੀ ਭਾਜੀ ਮੇਰੀ ਵੀਡੀਓ viral ਹੋ ਜਾਵੇ, ਦਿਖਾਓ ਬੰਦਾ ਦਿਖਾਓ ਸਾਨੂੰ।
हाँ मेरा वीडियो viral हो जाए। हाँ जी हाँ जी हाँ जी हाँ जी।
ਬੰਦਾ ਕਾ ਇੱਕ ਨੰਬਰ ਆ ਜੀ, ਸਾਰਾ ਮਰਜ਼ੀ ਤੇ ਕੰਮ ਕਰਾ ਲਓ।
ਹਾਂ
ਹੈਂ।
ठहर जा,
ਉਸੇ ਮੈਂ ਜਿੱਦਾਂ ਇੱਕ ਦਿਨ ਆਪਾਂ ਨਹੀਂ ਕਰਦੇ ਸੀਗੇ ਉੱਥੇ ਖੇਤਾਂ 'ਚ, ਹੈ ਓਏ, ਮੈਂ ਡੈਡੀ ਦੇ ਹਰਨੀਤ ਲੱਗੇ ਹੋਏ ਖੇਤਾਂ 'ਚ ਲਸਣ ਲਾਉਣ,
हाँ हौली हौली बस बस।
ਹੂੰ
ਇੱਦਾਂ ਭਾਪੇ ਨੂੰ, ਸਰਦਾਰ ਨੂੰ, ਤੈਨੂੰ ਤੇ ਜੋਬਨ ਨੂੰ, ਚਾਰਾਂ ਨੂੰ ਇੱਦਾਂ ਤੁਸੀਂ ਚਾਰੇ ਜਣੇ ਕੰਮ ਕਰੋ।
ਹੂੰ
ਫਿਰ ਬੰਦਾ ਇੱਦਾਂ ਜਾਂ ਫੋਟੋ ਇੱਕ ਬਣਾ ਲਓ, ਹੈਨਾ, ਪਹਿਲੀ ਜਨਰੇਸ਼ਨ, ਦੂਜੀ ਜਨਰੇਸ਼ਨ, ਤੀਜੀ ਤੇ ਚੌਥੀ ਜਨਰੇਸ਼ਨ, ਚੌਥੀ ਪੀੜ੍ਹੀ।
ਹੂੰ। ਚੌਥੀ।
ਹਾਂ।
ਆਪਣੇ ਟਰੈਕਟਰ ਦਾ ਤੁਹਾਨੂੰ ਪਤਾ ਹੀ ਆ ਵੀ ਆਪਾਂ ਲਾਤਾ ਸਾਰਾ ਕੁਝ, ਸਾਊਂਡ ਸਿਸਟਮ ਜਿੰਨਾ ਸਾਰਾ ਕੁਝ A to Z ਲਾਤਾ ਉਹਦਾ। ਉਹਦੇ ਟਰੈਕਟਰ ਦਾ ਲਾਉਣਾ ਸੀਗਾ ਤੇ ਉਹਨਾਂ ਦੇ ਆ ਗਏ ਜੀ ਪ੍ਰਾਹੁਣੇ। ਪ੍ਰਾਹੁਣੇ ਆ ਗਏ ਆ ਤਾਂ ਤੁਹਾਨੂੰ ਪਤਾ ਫਿਰ ਪ੍ਰਾਹੁਣਿਆਂ ਨੂੰ ਵੀ ਅਟੈਂਡ ਕਰਨਾ ਬਹੁਤ ਜ਼ਰੂਰੀ ਆ। ਅਸੀਂ ਫਿਰ ਪ੍ਰੋਗਰਾਮ ਅੱਜ ਦਾ ਕਰਤਾ ਕੈਂਸਲ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ, ਹੁਣ ਆਪਾਂ ਕੱਲ੍ਹ ਨੂੰ ਪੱਟਣੇ ਆ ਜੀ ਆਲੂ, ਤੇ ਉਹ ਵੀ ਸਾਰੀ ਵੀਡੀਓ ਤੁਹਾਨੂੰ ਸ਼ੇਅਰ ਕਰਾਂਗੇ ਤੇ ਨਾਲੇ ਦੱਸਾਂਗੇ ਆਲੂਆਂ ਦਾ ਝਾੜ ਤੇ ਨਾਲੇ ਫਿਰ ਦੱਸਾਂਗੇ ਆਲੂਆਂ ਦਾ ਰੇਟ ਤੇ ਕੀ ਰੇਟ ਲੱਗਦਾ ਆ। ਬਾਕੀ ਮਿੱਤਰੋ, ਗੱਲਬਾਤ ਇਦਾਂ ਕਿ ਨਾਲੀ ਦੇ ਪਾਣੀ ਦਾ ਪ੍ਰੋਜੈਕਟ ਆਪਾਂ ਛੇੜਿਆ ਸੀਗਾ। ਆਹ ਜਵੀ ਬੀਜੀ ਹੋ ਆਪਾਂ, ਆਹ ਥੋੜੀ ਜਿਹੀ ਜਵੀ ਇਧਰੋਂ ਪਸ਼ੂ ਖਾ ਗਏ ਆ ਤੇ ਇਧਰਲੇ ਤਿੰਨ ਕਿਆਰੇ ਬਹੁਤ ਵਧੀਆ ਆ। ਬਾਕੀ ਨਾਲੀ ਦਾ ਪਾਣੀ ਚੈੱਕ ਕਰੋ, ਕਾਫੀ ਵਿੱਚ ਜਾਈ ਜਾਂਦਾ ਕਿਆਰਿਆਂ 'ਚ। ਆਹ ਦੋ ਕਿਆਰੇ ਭਰ ਗਏ ਇਧਰਲੇ ਤੇ ਆਹ ਦੋ ਰਹਿ ਗਏ ਆ। ਇਹਨਾਂ ਵਿੱਚ ਹੁਣ ਇਧਰਲੇ ਕਿਆਰੇ 'ਚ ਛੱਡ ਦਿੱਤਾ ਆ ਤੇ ਵਿੱਚ ਸਪੈਦੇ ਲੱਗੇ ਉਹ ਆਪਣੇ, ਸਪੈਦੇ ਵਧੀਆ ਹੋ ਗਏ ਆ। ਹਾਲੇ ਮੈਨੂੰ ਲੱਗਦਾ ਇਹ ਤਕਰੀਬਨ ਡੇਢ ਤੋਂ ਪੌਣੇ ਕੁ ਦੋ ਸਾਲਾਂ ਦੇ ਮੈਨੂੰ ਲੱਗਦਾ ਹਾਲੇ ਹੋਏ ਆ ਇਹ। ਜਵੀ ਬਹੁਤ ਵਧੀਆ ਆ, ਨਾਲੀ ਦਾ ਪਾਣੀ ਲੱਗਦਾ, organic, pure organic bro, pure organic ਪਾਣੀ ਲੱਗਦਾ, ਪਿਓਰ ਆਰਗੈਨਿਕ। ਕਿਉਂਕਿ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚੋਂ ਆਉਂਦਾ ਆ ਪਾਣੀ, ਕੁਛ ਕੱਪੜੇ ਕੁੱਪੜੇ ਧੋਂਦੇ ਲੋਕੀ ਉਹ ਪਾਣੀ ਆਉਂਦਾ ਆ, ਕੁਛ ਟੋਇਲਟਾਂ ਵਗੈਰਾ ਦਾ ਪਾਣੀ ਆਉਂਦਾ। ਇਸ ਲਈ ਕਿਹਾ ਮੈਂ ਕਿਹਾ ਆਰਗੈਨਿਕ ਆਉਂਦਾ ਇਹ ਪਾਣੀ, ਖਾਦਾਂ ਨਾਲ ਭਰਪੂਰ ਵੀਰਿਓ, ਖਾਦਾਂ ਨਾਲ ਭਰਪੂਰ। ਤੇ ਬਾਕੀ ਗੱਲਬਾਤ ਇਦਾਂ ਕਿ ਆਪਾਂ ਇੱਕ ਦਿਨ ਵੀਡੀਓ ਪਾਈ ਸੀ ਨਾ ਪਹਿਲਾਂ, ਇੱਕ ਦਿਨ ਤੁਰ ਕੇ ਜਦੋਂ ਮੈਂ ਆਉਂਦਾ ਸੀ ਤੇ ਇੱਕ ਦੂਰੇ ਉਦੋਂ ਨਿੱਕੇ ਨਿੱਕੇ ਸੀਗੇ, ਛੋਟੇ ਛੋਟੇ ਜਿਹੇ, ਥੋੜੇ ਜਿਹੇ ਵੱਡੇ ਹੋ ਗਏ ਅੱਗੇ ਨਾਲੋਂ। ਤੇ ਇਹ ਹੁਣ ਆਉਣਾ ਚਾਹੁੰਦੇ ਆ ਮੇਰੇ ਕੋਲ, ਪਰ ਵਿੱਚ ਹੈਗੀ ਨਾਲੀ ਆ, ਵਿੱਚ ਨਾਲੀ ਆ, ਹੁਣ ਇਹ ਤੋਂ ਟੱਪ ਕੇ ਨਹੀਂ ਆ ਹੁੰਦਾ। ਇਹ ਆਉਣਾ ਚਾਹੁੰਦਾ ਆ, ਡਰਦਾ ਆ ਵੀ ਮੈਂ ਕਿਤੇ ਡਿੱਗ ਵੀ ਨਾ ਪਵਾਂ। ਹੈਗੇ ਦੋਨੇ ਸ਼ੈਤਾਨ ਆ ਨਿੱਕੇ ਨਿੱਕੇ ਜਿਹੇ। ਮੋਟਰਸਾਈਕਲ ਤਾਂ ਲੱਗਦਾ ਹੋਣਾ ਵੀਡੀਓ 'ਚ ਇਦਾਂ ਲੱਗਦਾ ਹੋਣਾ ਵੀ ਟੇਢਾ ਟੇਢਾ ਜਿਹਾ ਤੁਰਿਆ ਜਾਂਦਾ, ਟੇਢਾ ਤਾਂ ਤੁਰਿਆ ਜਾਂਦਾ ਇਹ, ਟੇਢਾ ਟੇਢਾ ਮੋਟਰਸਾਈਕਲ ਤਾਂ ਤੁਰਿਆ ਜਾਂਦਾ ਕਿਉਂਕਿ ਮੋਟਰਸਾਈਕਲ ਦਾ ਨਾ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ 2 ਕੁ ਮਹੀਨੇ ਪਹਿਲਾਂ, ਤੇ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੱਜਾ ਸੀਗਾ, ਉਦੋਂ ਦੀ ਇਹਦੀ ਅਲਾਈਨਮੈਂਟ ਸਾਰੀ ਆਊਟ ਹੋ ਗਈ ਆ। ਉਦਣ ਕਦਾ ਲੱਗਦਾ ਸੀ ਵੀ ਚੱਲ ਬਾਹਲਾ ਨੁਕਸਾਨ ਨਹੀਂ ਹੋਇਆ, ਲੱਗਦਾ ਵੀ ਥੋੜਾ ਥੋੜਾ ਹੀ ਆ। ਤੇ ਉਹ ਹੁਣ ਮੈਨੂੰ ਪਤਾ ਲੱਗਦਾ ਜਿੱਦਾਂ ਹੌਲੀ ਹੌਲੀ ਹਨਾ ਮੋਟਰਸਾਈਕਲ ਹੁਣ ਆਪਣੇ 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 ਰੰਗ ਜੇ ਦਿਖਾਉਂਦਾ ਪਿਆ ਆ, ਤੇ ਅਲਾਈਨਮੈਂਟ ਇਹਦੀ ਹੋ ਗਈ ਆ ਆਊਟ ਪੂਰੀ। ਵਿੰਗਾ ਜਿਹਾ ਚੱਲਦਾ, ਇੱਕ ਹੱਥ ਸਿੱਧਾ ਰੱਖਣਾ ਪੈਂਦਾ, ਇੱਕ ਇਕੱਠਾ ਜਿਹਾ ਹੋ ਜਾਂਦਾ ਆ, ਐਦਾਂ ਚੱਲਦਾ ਇਹ। ਖੇਤਾਂ ਨੂੰ ਜਾ ਰਹੇ ਆ ਜੀ, ਖੇਤਾਂ ਨੂੰ, ਕਣਕਾਂ ਕੁਣਕਾਂ ਵੱਲ ਮੈਂ ਕਿਹਾ ਗੇੜਾ ਮਾਰ ਆਈਏ, ਕਿਉਂਕਿ ਸਾਡੇ ਨਾ ਹੁਣ ਇੱਧਰ ਆਵਾਰਾ ਪਸ਼ੂ ਬਹੁਤ ਲੱਗ ਪਏ ਆ ਹੁਣ, ਉਹਨਾਂ ਕਰਕੇ ਫਿਰ ਗੇੜਾ ਗੂੜਾ ਰੱਖਣਾ ਪੈਂਦਾ, ਕਿਉਂਕਿ ਜੇ ਨਾ ਗੇੜਾ ਰੱਖੀਏ ਤਾਂ ਫਿਰ ਉੱਦਾਂ ਉਹਨੇ ਕਣਕਾਂ ਖਾ ਜਾਣੀਆਂ ਆ। ਪਾਣੀ ਦਾ ਇੱਦਾਂ ਛੱਡਿਆ ਜਿਹਦਾ ਝੋਨਾ ਲਾਉਣਾ ਹੁੰਦਾ ਇਹਨਾਂ ਨੇ। ਆ ਗਈ ਆਪਣੀ ਮੋਟਰ, ਆ ਗਈ। ਮੋਟਰ ਨੂੰ ਵੀ ਰੰਗ ਕਰਦੇ ਆ ਹੁਣ, ਥੋੜੀ ਜਿਹੀ ਹਾਲਤ ਸੁਧਾਰੀਏ ਮੋਟਰ ਦੀ ਵੀ। ਸੂਰਜ ਹੁਣ ਨਾ ਇਸ ਵੇਲੇ ਸੌਣ ਦੀਆਂ ਤਿਆਰੀਆਂ ਕਰ ਰਿਹਾ ਆ। ਉਹ ਗੰਨਾ ਆਪਣਾ ਜਿਹੜਾ ਉਹ ਵੱਢਾਂਗੇ। ਆਪਣੀ ਜਿਹੜੀ ਟਰਾਲੀਆਂ ਲਈ ਲੋਡ ਕਰਨੀ ਆ, ਉਹ ਇੱਥੋਂ ਸ਼ੁਰੂ ਕਰਨਾ ਕੰਮ ਆਪਾਂ। ਠੀਕ ਹੈ ਮਿੱਤਰੋ, ਆਹ ਸਫੇਦੇ ਲਾਏ ਹੋਏ ਆ, ਇਹਦੇ ਵਿੱਚ ਬੀਜਤੀ ਆ ਸਰੋਂ, ਤੇ ਇਦਾਂ ਵੀ ਸਰੋਂ ਦੇ ਨਾਲ ਨਾਲ ਸਫੇਦੇ। ਬੂਟਾ ਹੁਣ ਤਕਰੀਬਨ ਆਪਣੇ ਸਾਡੇ ਏਰੀਏ ਦੇ ਵਿੱਚ ਬੂਟਾ ਬਹੁਤ ਲੱਗੀ ਜਾਂਦਾ ਹੁਣ, ਬਹੁਤ ਜ਼ਿਆਦਾ ਬੂਟਾ ਲੱਗ ਗਿਆ। ਆ ਜਿਹੜਾ ਮੱਖਣ ਘਾਹ ਹੁੰਦਾ ਆ, ਗਿੰਨੀ ਘਾਹ, ਇਹ ਉਹ ਬੀਜਿਆ ਆ। ਤੇ ਬਾਕੀ ਜਿਹੜੀ ਆ ਬੂਟਿਆਂ 'ਚ ਕਣਕ ਬੀਜੀ ਉਹ ਆ, ਇਹ ਵੀ ਚੈੱਕ ਕਰੋ। ਇੱਕ ਮਿੱਤਰੋ ਆਪਾਂ ਦਰਖਤ ਲਾਇਆ ਸੀਗਾ, ਇਹਦੇ ਬਾਰੇ ਵੀ ਤੁਹਾਨੂੰ ਥੋੜੀ ਜਾਣਕਾਰੀ ਦਿੰਨੇ ਆ। ਇਹਨੂੰ ਨਾ ਉੱਦਾਂ ਕਹਿੰਦੇ ਆ ਵੀ ਸੁਖਚੈਨ ਦਾ ਦਰਖਤ ਇਹਦਾ ਨਾਂ ਆ। ਬਾਕੀ ਮੈਂ ਸੁਣਿਆ ਆ ਵੀ ਸੁਖਚੈਨ ਇਹਨੂੰ ਕਹਿੰਦੇ ਆ। ਜੇ ਕਿਸੇ ਨੂੰ ਪ੍ਰੋਪਰ ਇਹਦਾ ਨਾਂ ਪਤਾ ਹੋਊਗਾ ਤਾਂ ਜ਼ਰੂਰ ਦੱਸਿਓ। ਇਹ ਨਾ ਉੱਦਾਂ ਛਾਂ ਵਾਲਾ ਦਰਖਤ ਹੁੰਦਾ, ਬਹੁਤ ਸੰਘਣੀ ਛਾਂ ਜਿੱਦਾਂ ਇਹਦੀ ਹੋ ਜਾਂਦੀ ਆ। ਇਹਦੀ ਨਾ ਛਾਂ ਬਹੁਤ ਸੰਘਣੀ ਹੋ ਜਾਂਦੀ ਆ ਤੇ ਬੂਟਾ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਇਹ, ਤੇ ਕਾਫੀ ਸੰਘਣਾ ਬੂਟਾ ਹੋ ਜਾਂਦਾ ਆ। ਜੇ ਕਿਸੇ ਨੂੰ ਇਹਦਾ ਪ੍ਰੋਪਰ ਨਾਂ ਪਤਾ ਹੋਇਆ ਤਾਂ ਜ਼ਰੂਰ ਦੱਸਿਓ। ਆਹ ਆਪਾਂ ਸਫੈਦਿਆਂ ਦੇ ਵਿੱਚ ਕਣਕ ਬੀਜੀ ਹੋਆ ਤੇ ਕਣਕ ਦੀ ਜਰਮੀਨੇਸ਼ਨ ਤਾਂ ਬਹੁਤ ਵਧੀਆ ਆ। ਤਕਰੀਬਨ ਜਿੱਦਾਂ ਹੁਣ ਇਹ ਬੂਟੇ ਜਿਹੜੇ 1.5 ਸਾਲ ਦੇ ਆ, ਤੇ 1.5 ਸਾਲ ਦੇ ਬੂਟਿਆਂ ਦੇ ਵਿੱਚ ਤਾਂ ਕਣਕ ਨਿਕਲ ਜਾਂਦੀ, ਦੋ ਵਾਰੀ ਕਣਕ ਨਿਕਲ ਜਾਂਦੀ ਆ। ਇੱਕ ਵਾਰੀ ਜਦੋਂ ਛੋਟੇ ਛੋਟੇ ਹੁੰਦੇ ਉਦੋਂ, ਇੱਕ ਵਾਰੀ ਆਹ ਸਾਲ ਨਿਕਲ ਜਾਣੀ ਆ, ਅਗਲੇ ਸਾਲ ਨਹੀਂ ਹੋਣੀ। ਜੇ ਹੋਈ ਵੀ ਤਾਂ ਫਿਰ ਇੰਨਾ ਝਾੜ ਨਹੀਂ ਦੇਣਾ ਉਹਨੇ। ਮੈਂ ਹਾਲੇ ਸੋਚਦਾ ਹੀ ਸੀ, ਮੈਂ ਕਿਹਾ ਵੀ ਗੇੜਾ ਪਰਲੀ ਕਣਕ 'ਚ ਵੀ ਮਾਰ ਕੇ ਦੇਖ ਕੇ ਆਵਾਂ ਬਈ ਕੋਈ ਬੱਛਾ ਬੁੱਛਾ ਇੱਧਰ ਤਾਂ ਨਹੀਂ ਵੜਿਆ। ਉਹੀ ਗੱਲ ਹੋ ਗਈ ਨਾ, ਆਹ ਦੇ ਬੈਠਾ ਆ ਉਹ। ਹੈਲੋ, ਕੀ ਚੱਕਰ ਆ ਯਾਰ? ਹੱਦ ਹੋ ਗਈ ਤੁਹਾਡੇ ਵਾਲੀ। ਹੈਂ ਕਾਕਾ, ਅਸੀਂ ਇੰਨੀ ਮਿਹਨਤ ਲਾ ਕੇ ਬੀਜੀ ਹੋਆ, ਤੁਸੀਂ ਖਾਣ ਆ ਜਾਂਦੇ ਆ। ਕੀ ਗੱਲ ਆ ਤੈਨੂੰ? ਤੈਨੂੰ ਕੁਛ ਪਤਾ ਨਹੀਂ ਲੱਗਦਾ ਹੁੰਦਾ ਹੈਂ? ਹੱਦ ਹੀ ਹੋ ਗਈ ਤੇਰੇ ਵਾਲੀ। ਹੁਰਰਾ। ਕਮਾਲ ਹੋ ਗਈ, ਜਿੱਦਾਂ ਠੇਕਾ ਨਹੀਂ ਲਿਆ ਹੁੰਦਾ ਇਹਨਾਂ ਨੇ, ਹੈਂ? ਜਿੱਦਾਂ ਠੇਕਾ ਲਿਆ ਹੁੰਦਾ ਇਦਾਂ ਸਾਲਿਆਂ ਨੇ ਖਾਣ ਲੱਗ ਪੈਂਦੇ ਸਾਲੇ।
ਬੋਲਦਾ ਆ ਗਿਆ ਸੀ ਖੇਤਾਂ 'ਚ ਕਣ ਖਾਣ ਤੇ ਭੱਕਲਾਂ ਦੀ ਹੱਦ ਤੋਂ ਅੱਗੇ ਟਪਾਏ ਆ ਫੇਰ ਉਹਨੂੰ। ਮੈਂ ਕਿਹਾ ਜਾ ਮੱਲਾ ਗਾਂਹ ਜਾ ਕੇ ਖਾ, ਤੂੰ ਸਾਡੇ ਕਾਹਨੂੰ ਖਾਈ ਨਾ, ਸਾਡੇ ਬਹੁਤ ਖਾ ਲਈ ਆ ਉਹਨੇ। ਮੈਂ ਕਿਹਾ ਅੱਗੇ ਜਾ ਹੁਣ ਭਰਾ ਤੂੰ। ਅਸਲ 'ਚ ਯਾਰ ਇਹਨਾਂ ਦਾ ਵੀ ਕਸੂਰ ਨਹੀਂ ਹੈਗਾ, ਲੋਕੀ ਇਹਨਾਂ ਨੂੰ ਛੱਡ ਦਿੰਦੇ ਆ, ਇਹ ਗਾਂਹ ਫੇਰ ਲੋਕਾਂ ਦੇ ਖੇਤਾਂ 'ਚ ਤੁਰੇ ਫਿਰਦੇ ਆ, ਇਹ ਐਦਾਂ ਗਾਂਹ ਤੋਂ ਗਾਂਹ ਲੋਕਾਂ ਦੀਆਂ ਡਾਂਗਾਂ ਹੀ ਖਾਂਦੇ ਆ। ਇਹਨਾਂ ਦਾ ਵੀ ਕੀ ਕਸੂਰ ਆ ਸੋਚਿਆ ਜਾਵੇ ਤਾਂ, ਕਸੂਰ ਤਾਂ ਉਹਨਾਂ ਦਾ ਜਿਹੜੇ ਛੱਡਦੇ ਆ ਇਹਨਾਂ ਨੂੰ। ਤੇ ਐਦਾਂ ਹੁਣ ਜਿੱਦਾਂ ਸਾਡੇ ਖੇਤਾਂ 'ਚ ਵੜ ਗਏ ਅਸੀਂ ਦੜਾਤੇ ਆ, ਐਦਾਂ ਗਾਂਹ ਕਿਸੇ ਦੇ ਵੜ ਗਏ ਉਹਨੀ ਦੜਾ ਲੈਣੇ ਆ, ਅੱਗੇ ਤੋਂ ਅੱਗੇ ਦੜਾਉਂਦੇ ਰਹਿੰਦੇ ਲੋਕੀ ਤੇ ਮੁੜ ਕੇ ਫਿਰ ਗਾਂਹ ਦੀ ਗਾਂਹ ਰਾਹੇ ਪੈਂਦੇ ਰਹਿੰਦੇ ਆ, ਇਹ ਗਾਲਾਂ ਖਾਂਦੇ ਰਹਿੰਦੇ ਆ, ਡੰਡੇ ਖਾਂਦੇ ਰਹਿੰਦੇ ਆ, ਹੋਰ ਕੀ ਆ। ਪਰ ਉੱਦਾਂ ਚਲੋ ਇੱਕ ਗੱਲ ਆ ਵੀ ਜਦੋਂ ਨੁਕਸਾਨ ਕਰਦੇ ਉਹ ਖਰਾਬਾ ਹੁੰਦਾ ਜ਼ਿਆਦਾ। ਨਵੀਂ ਮੋਟਰ ਕਹਿੰਦੇ ਮੇਰੇ ਵੀਰਿਓ, ਨਵੀਂ ਮੋਟਰ ਬਣੀ ਆ ਰੋਡ ਦੇ ਉੱਤੇ, ਤੇ ਰੋਡ ਪੈਂਦਾ ਇਹ ਫਤਿਹਪੁਰ ਨੂੰ ਜਾਂਦਾ ਜਿਹੜਾ ਭੱਕਲਾਂ ਤੋਂ, ਉਧਰ ਰਹਿ ਗਿਆ ਫਤਿਹਪੁਰ ਤੇ ਇੱਧਰ ਆ ਗਿਆ ਭੱਕਲਾਂ।
ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸਰਣਾ। ਜੇ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾਂ। ਭਈ ਪ੍ਰਾਪਤ ਮਾਨੁਖ ਦੇਹੁ ਜੀਆ, ਗੋਬਿੰਦ ਮਿਲਨ ਕੀ।